ਕਿਸੇ ਬੀਬੀ ਦਾ ਬੱਚਾ ਚੜਾਈ ਕਰ ਗਿਆ ਤੇ ਮਹਾਤਮਾ ਬੁੱਧ ਜੀ ਬੈਠੇ ਆ ਦਰਖਤ ਥੱਲੇ। ਬੱਚਾ ਚੜਾਈ ਕਰ ਗਿਆ, ਬੀਬੀ ਪਾਗਲ ਹੋ ਗਈ, ਕਮਲੀ ਹੋ ਗਈ, ਵਾਲ ਖੁੱਲ ਗਏ। ਕੰਟਰੋਲ ਕਰਨਾ ਬੜਾ ਔਖਾ ਹੁੰਦਾ ਹੈ। ਕਿਸੇ ਨੂੰ ਕਹਿੰਦੀ ਆ, ਮੇਰਾ ਬੱਚਾ ਬਚਾਓ, ਮੇਰਾ ਬੱਚਾ ਬਚਾਓ। ਇੱਕ ਬਜ਼ੁਰਗ ਨੇ ਕਿਹਾ ਵੀ ਕਿਵੇਂ ਮਨ ਖੜਾਈਏ? ਉਹ ਕਹਿੰਦੇ ਇਦਾਂ ਕਰੋ, ਮਹਾਤਮਾ ਬੁੱਧ ਬੈਠੇ ਆ ਇੱਕ ਦਰਖਤ ਥੱਲੇ, ਉਹਨਾਂ ਕੋਲ ਜਾ, ਤੇਰਾ ਬੱਚਾ ਬਚ ਜਾਏਗਾ। ਮਨ ਖੜ ਗਿਆ ਇੱਕ ਵਾਰੀ। ਕਹਿੰਦੀ ਅੱਛਾ, ਮੇਰਾ ਬੱਚਾ ਬਚਾ ਦੇਣਗੇ? ਹਾਂ, ਬਚਾ ਦੇਣਗੇ। ਜਾ ਕੇ ਮਹਾਤਮਾ ਬੁੱਧ ਦੇ ਅੱਗੇ ਪਾਤਾ ਬੱਚਾ, ਲਓ ਜੀ ਮੇਰਾ ਬੱਚਾ ਬਚਾਓ। ਮਹਾਤਮਾ ਬੁੱਧ ਜੀ ਕੋਲ ਬੜਾ ਤਰੀਕਾ ਸੀ ਸਮਝਾਉਣ ਦਾ। ਕਹਿੰਦੇ ਬੀਬੀ ਤੇਰਾ ਬੱਚਾ ਬਚ ਜਾਏਗਾ, ਤੇਰਾ ਬੱਚਾ ਬਚ ਜਾਏਗਾ, ਤੂੰ ਇੱਥੇ ਪਾ ਜਾ, ਪਰ ਤੈਨੂੰ ਇੱਕ ਕੰਮ ਕਰਨਾ ਪਏਗਾ। ਕੀ ਕੰਮ ਕਰਨਾ ਪਏਗਾ? ਕਿਸੇ ਦੇ ਘਰੋਂ ਨਾ, ਕਪੂਰ ਸਿੰਘ ਦੀ ਇਹ ਕਿਤਾਬ ਲਿਖੀ ਹੈ, ਉਹਨਾਂ ਨੇ ਕਿਹਾ ਇੱਕ ਤੋਲਾ, ਇੱਕ ਤੋਲਾ ਸਰੋਂ ਦਾ ਲੈ ਕੇ ਆ ਜਾ ਕਿਸੇ ਦੇ ਘਰੋਂ। ਜਦੋਂ ਤੁਰਨ ਲੱਗੀ, ਪਰ ਬੀਬਾ ਇੱਕ ਗੱਲ ਸੁਣ, ਸਰੋਂ ਉਹਨਾਂ ਦੇ ਘਰੋਂ ਲੈ ਕੇ ਆਉਣੀ ਆ ਜਿਹਦੇ ਘਰੇ ਮੌਤ ਨਾ ਹੋਈ ਹੋਵੇ। ਜਿਹਦੇ ਘਰ ਮੌਤ ਨਾ ਹੋਈ ਹੋਵੇ ਸਰੋਂ ਉਹਦੇ ਘਰੋਂ ਲੈ ਕੇ ਆਉਣੀ ਆ, ਪਰ ਲੈ ਕੇ ਥੋੜੀ ਜਿਹੀ ਆਉਣੀ ਆ। ਜਦੋਂ ਗਈ ਨਾ ਪੁੱਛਣ, ਪੁੱਛਿਆ ਜਾ ਕੇ, ਕੋਈ ਕਹਿੰਦਾ ਜੀ ਸਾਡੇ ਤੇ ਦੋ ਕੁ ਮਹੀਨੇ ਹੋਏ ਆ ਮੌਤ ਹੋਈ ਨੂੰ ਘਰ ਵਿੱਚ, ਕੋਈ ਕਹਿੰਦਾ ਜੀ ਚਾਰ ਕੁ ਮਹੀਨੇ ਹੋਏ ਆ ਸਾਡੇ ਤੇ ਹੁਣੇ ਮਰਿਆ ਕੋਈ ਨਾ ਕੋਈ ਗਿਆ ਸਾਨੂੰ ਛੱਡ ਕੇ। ਥੱਕ ਹਾਰ ਕੇ ਵਾਪਸ ਮੁੜਨ ਲੱਗੀ ਐ। ਇੱਕ ਬਜ਼ੁਰਗ ਕਹਿੰਦਾ ਬੀਬਾ ਕਿਵੇਂ ਬਹੁਤੀ ਉਦਾਸ ਐ? ਕਹਿੰਦੀ ਮੇਰਾ ਬੱਚਾ ਸੀ, ਪਹਿਲਾ ਬੱਚਾ ਚੜ੍ਹਾਈ ਕਰ ਗਿਆ ਤੇ ਮੈਨੂੰ ਕੋਈ ਰਾਹ ਨਹੀਂ ਸੁੱਝਦਾ। ਮੈਨੂੰ ਮਹਾਤਮਾ ਬੁੱਧ ਜੀ ਨੇ ਕਿਹਾ ਕਿ ਸਰੋਂ ਲੈ ਕੇ ਆ ਕਿਸੇ ਦੇ ਘਰੋਂ ਥੋੜੀ ਜੀ, ਪਰ ਘਰੋਂ ਉਹਨਾਂ ਦੇ ਲੈ ਕੇ ਆ ਜਿਹਦੇ ਮੌਤ ਨਾ ਹੋਈ ਹੋਵੇ। ਪਰ ਮੈਂ ਜਿਹਦੇ ਘਰ ਜਾਨੀ ਐ ਤੇ ਉਹਨਾਂ ਦੇ ਘਰ ਹੀ ਮੌਤ ਹੋਈ ਹੋਈ ਆ। ਉਹ ਕਹਿੰਦੇ ਬੀਬਾ ਤੈਨੂੰ ਇਹੋ ਜਿਹਾ ਘਰ ਕੋਈ ਨਹੀਂ ਮਿਲੇਗਾ ਜਿਹਦੇ ਘਰੇ ਮੌਤ ਨਾ ਹੋਈ ਹੋਵੇ, ਜਾ ਤੈਨੂੰ ਕੋਈ ਹੋਰ ਰਸਤਾ ਦੱਸ ਦੇਣਗੇ। ਗਈ ਮਹਾਤਮਾ ਬੁੱਧ ਕੋਲ ਮੱਥਾ ਟੇਕਿਆ, ਮੈਨੂੰ ਸਰੋਂ ਮਿਲੀ ਨਹੀਂ। ਕਿਉਂ ਨਹੀਂ ਮਿਲੀ? ਹਰ ਇੱਕ ਦੇ ਘਰ ਮੌਤ ਹੋਈ ਹੋਈ ਹੈ। ਮਹਾਤਮਾ ਬੁੱਧ ਜੀ ਕਹਿੰਦੇ ਬਸ ਸਮਝ ਬੀਬਾ, ਇਹ ਤੇ ਬਾਰੀ ਹੈ, ਬਾਰੀ ਆਪੋ ਆਪਣੀ, ਕੋਏ ਨਾ ਬੰਦਾ ਧੀਰ। ਤੇਰਾ ਬੱਚਾ ਚਲਾ ਗਿਆ, ਸਰੀਰ ਕਰਕੇ ਮੁੜੇਗਾ ਨਹੀਂ, ਪਰ ਸਰੀਰ ਤੈਨੂੰ ਕਿਸੇ ਹੋਰ ਜਾਮੇ ਵਿੱਚ ਭੇਜ ਦੇਣਗੇ, ਬੱਚਾ ਤੇਰੇ ਕੋਲ ਆ ਜਾਏਗਾ, ਪਰ ਇੱਕ ਵਾਰੀ ਸਰੀਰ ਗਿਆ ਕਦੇ ਮੁੜ ਕੇ ਨਹੀਂ ਆਉਂਦਾ। ਆਖੋ ਸਤਨਾਮ।
ਸ੍ਰੀ।